ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਹ ਬਾਈ ਨੇ ਪੈਸੇ ਕੱਢੇ ਆ ਇੱਥੋਂ। ਇਹੋ ਜਿਹੇ ਜਿਹੜੇ ਸਾਧ ਬਣੇ ਫਿਰਦੇ ਆ, ਵੇਖ ਸਕਦੇ ਹੋ ਤੁਸੀਂ। ਇੱਧਰ ਇੱਧਰ ਕਰੋ ਮੂੰਹ, ਕਿੰਨੇ ਪੈਸੇ ਕੱਢੇ ਆ ਤੂੰ?
ਛੇ ਸੌ, ਛੇ ਸੌ ਬਾਬੂ ਦੇ।
ਨਹੀਂ, ਕੱਢੇ ਕਾਹਤੋਂ ਤੂੰ?
ਸੌਰੀ, ਸੌਰੀ।
ਨਹੀਂ, ਕੱਢੇ ਕਾਹਤੋਂ ਤੂੰ?
ਸੌਰੀ ਨਾ ਤੇ, ਸੌਰੀ ਨਾ
ਆਹ ਵੇਖ ਲਓ, ਇਹੋ ਜਿਹੇ ਬੰਦੇ ਬਾਈ ਜੀ ਜਿਹੜੇ ਆਹ ਆ ਕੇ ਮਾਲਾ ਤੇ ਚੋ- ਚੋਲੇ ਪਾ ਕੇ ਜਿਹੜੇ ਤੁਰੇ ਫਿਰਦੇ ਆ। ਸੋ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਲਾਇਆ ਕਰੋ ਇਹਨਾਂ ਦੇ। ਆਹ ਵੇਖ, ਇਹਨੇ ਪੈਸੇ ਕੱਢੇ ਇਹਨਾਂ ਨੇ, ਇੱਧਰ ਵੇਖੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਇਹੋ ਜਿਹੇ ਬੰਦੇ ਆ ਜਿਹੜੇ ਠੱਗ ਆ ਤੇ ਇਹਨਾਂ ਨੂੰ ਵੱਧ ਤੋਂ ਵੱਧ ਪਿੰਡਾਂ 'ਚ ਵੀ ਨਾ ਵੜਨ ਦਿਆ ਕਰੋ। ਆਹ ਵੇਖੋ, ਆਹ ਜਿਹੜਾ ਬਾਈ ਆ, ਇਹ ਚੋਰੀ ਕੀਤੀ ਆ ਇੱਥੋਂ। ਕਿਹੜੇ ਬੰਦੇ ਦੀ ਚੋਰੀ ਕੀਤੀ ਆ ਬਾਈ? ਕਿਹੜਾ ਮੁੰਡਾ? ਇਹ ਤੁਹਾਡੀ ਚੋਰੀ ਕੀਤੀ ਸੀਗੀ?
ਆਹੋ, ਮੇਰੇ ਮੈਨੂੰ ਉਧਰ ਮੈਂ ਦਸ ਰੁਪਏ ਖੁਸ਼ ਹੋ ਕੇ ਦੇਤੇ।
ਅੱਛਾ।
ਜੋ ਮੈਂ ਦਾ- ਮੈਨੂੰ ਉਧਰ ਕਰ ਲਿਆ, ਮੇਰੇ ਮੈਨੂੰ ਪਤਾ ਨਹੀਂ ਕੀ ਕਰਤਾ, ਮੇਰੇ ਬਟੂਏ ਦੇ ਵਿੱਚੋਂ ਪੈਸੇ ਲੈ ਗਿਆ ਸਾਰੇ।
ਅੱਛਾ, ਛੇ ਸੌ ਰੁਪਿਆ ਕੱਢ ਲਿਆ।
ਹਾਂ, ਤੜਕੇ ਦਾ ਮੈਂ
ਸੋ ਆਹ ਵੇਖ ਲਓ ਹੁਣ ਆ ਤੁਹਾਡੇ ਫੜਾਏ ਆ ਵਾਪਸ। ਚੋਰੀ ਕਿਉਂ ਕਰਦਾ ਯਾਰ ਤੂੰ?
ਆਪਾਂ ਨਾ ਤੇ ਸੌਰੀ।
ਨਹੀਂ, ਚੋਰੀ ਕਾਹਤੋਂ ਕਰਦਾ ਯਾਰ ਤੂੰ?
ਆਪਾਂ ਨਾ ਤੇ ਬੱਚੇ ਪਰਿਵਾਰ ਵਾਲਿਆਂ ਦੇ।
ਹੈਂ? ਨਹੀਂ, ਤੁਸੀਂ ਗੰਦ ਪਾਇਆ, ਤੁਸੀਂ ਆਹ ਮਾਲਾ ਪਾ ਕੇ। ਨਹੀਂ, ਮੇਰੇ ਪੈਰੀ ਹੱਥ ਕੀ ਲਾਉਣੇ ਆ? ਗਾਂ ਗੰਦ ਪਾਇਆ ਤੁਸੀਂ।
ਅੱਜ ਤੋਂ ਆਵੇ ਨਾ ਤੇ।
ਆਹ ਵੇਖੋ ਬਈ, ਇਹੋ ਜਿਹੇ ਬੰਦੇ ਆ ਜਿਹੜੇ ਇਹ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਇਹੋ ਜਿਹੇ ਬੰਦੇ ਨੂੰ ਪਿੰਡਾਂ 'ਚ ਨਾ ਵਾੜਿਆ ਕਰੋ। ਇਹ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ ਵੀਡੀਓ।
ਪਹਿਲੇ ਪੂਰੇ ਪੂਰੇ।
ਇਹ।